ਸੰਗਤ ਜੀ ਗੱਜ ਕੇ ਆਖੋ ਸਤਨਾਮ ਵਾਹਿਗੁਰੂ। ਚਲੋ ਜੇ ਤੁਹਾਡੀ ਆਵਾਜ਼ ਆਉਂਦੀ ਰਹੀ ਨਾ ਫਿਰ ਰਾਤ ਹੀ ਮੁੱਕੂਗੀ, ਮੈਂ ਜੇ ਹੈਗਾ। ਪਰ ਚਲੋ ਸਤਿਗੁਰੂ ਜੋੜ ਬਣਾ ਕੇ ਰੱਖੇ ਨਾ, ਗੱਲ ਤੇ ਜੋੜਦੀ ਆ। ਇਹ ਸੌਦਾ ਧੱਕੇ ਦਾ ਤੇ ਹੈ ਹੀ ਨਹੀਂ ਵੀ ਮੈਂ ਧੱਕੇ ਨਾਲ ਹੀ ਤੁਹਾਨੂੰ ਬਿਠਾਈ ਰੱਖਾਂ, ਇਹ ਸੌਦਾ ਪ੍ਰੇਮ ਦਾ ਹੀ ਆ। ਬਚਨ ਇਦਾਂ ਚੱਲਦਾ ਵੀ ਜਦੋਂ ਚੌਧਰੀ ਨੇ ਆਖਿਆ ਨਾ ਵੀ ਕੇਸਾਂ ਦੇ ਰੱਸੇ ਲਿਆਓ ਤੇ ਫਿਰ ਘੋੜੀਆਂ ਵੱਜਣਗੀਆਂ, ਬਾਬੇ ਮਾਲੀ ਸਿੰਘ ਨੇ ਆਖਿਆ ਚੌਧਰੀ ਹੋਸ਼ ਨਾਲ ਗੱਲ ਕਰ, ਅਸੀਂ ਚੌਧਰੀ ਜੀ ਕਹਿਣ ਦੇ, ਤੂੰ ਸਾਡੇ ਕੇਸਾਂ ਦੇ ਰੱਸੇ ਭਾਲਦਾ। ਹੁਣ ਉਹ ਵੀ ਤੇ ਇਹੋ ਹੀ ਚਾਹੁੰਦਾ ਸੀ ਵੀ ਇਹ ਮਾੜੀ ਜੀ ਤੂੰ ਤਲਕ ਕਰਨ ਤੇ ਮੈਂ ਆਖਾਂ ਵੀ ਜਾਓ ਬਣਾ ਕੇ ਵਿਖਾਓ। ਉਹ ਵੀ ਤੇ ਭੱਜਣਾ ਹੀ ਚਾਹੁੰਦਾ ਸੀ ਇਸ ਗੱਲ ਤੋਂ। ਇਹ ਰਾਜਨੀਤਿਕ ਦਾਅ ਹੁੰਦੇ ਨੇ, ਜਦੋਂ ਤੁਹਾਡੀ ਮੰਗ ਨਾ ਪੂਰੀ ਕਰਨੀ ਹੋਵੇ, ਤੁਹਾਡੀ ਮੰਗ ਦੇ ਵਿੱਚ ਇੱਕ ਨਵਾਂ ਹੀ ਸਿਆਪਾ ਖੜਾ ਹੋਊਗਾ, ਤੁਸੀਂ ਉਹਨੂੰ ਹੀ ਨਜਿੱਠਦੇ ਰਹਿ ਜਾਣਾ, ਮੰਗ ਤੇ ਕਿਤੇ ਦੀ ਕਿਤੇ ਰਹਿ ਜਾਣੀ। ਇਹ ਰਾਜਨੀਤਿਕ ਲੋਕ ਇਹੋ ਜਿਹਾ ਦਾਅ ਖੇਡਦੇ। ਜਦੋਂ ਉਹਨੇ ਆਖਿਆ ਨਾ ਜਾਓ ਬਣਾ ਕੇ ਵਿਖਾਓ, ਬਾਬੇ ਮਾਲੀ ਸਿੰਘ ਨੇ ਆਖਿਆ ਗੁਰਬਖਸ਼ ਸਿਆਂ ਇਹ ਪੱਥਰ ਤੇ ਪਾਣੀ ਪਾਉਣ ਵਾਲੀ ਗੱਲ ਹੀ, ਇਹ ਪੱਥਰ ਹੀ ਹੈ, ਸਾਡੀਆਂ ਗੱਲਾਂ ਦਾ ਇੱਥੇ ਕੋਈ ਅਸਰ ਨਹੀਂ, ਛੱਡ ਪਰਾਂ। ਇਹ ਕਹਿੰਦਾ ਨਾ ਬਣਾ ਕੇ ਵਿਖਾਵੋ, ਇਹਨੂੰ ਹੁਣ ਬਣਾ ਕੇ ਹੀ ਵਿਖਾਵਾਂਗੇ। ਗੱਲ ਚੱਲੀ ਜੇ ਇੱਥੋਂ, ਘੋੜੀਆਂ ਦੀ ਗੱਲ ਨਹੀਂ, ਗੱਲ ਕੇਸਾਂ ਦੇ ਰੱਸਿਆਂ ਦੀ ਆ। ਵੀ ਕੌਣ ਕੋਈ ਜੰਮਿਆ ਜਿਹੜਾ ਸਾਡੇ ਕੇਸਾਂ ਦੇ ਰੱਸੇ ਭਾਲੇ? ਖਾਲਸਾ ਜੀ ਇਹਨਾਂ ਕੇਸਾਂ 'ਚ ਅੰਮ੍ਰਿਤ ਪਿਆ ਹੋਇਆ। ਬਾਬਾ ਮਾਲੀ ਸਿੰਘ ਜੀ ਕਹਿਣ ਲੱਗੇ ਗੁਰਬਖਸ਼ਾ ਚੱਲ ਚੱਲੀਏ। ਦੋਵੇਂ ਜਾਣੇ ਉੱਥੋਂ ਤੁਰੇ, ਬੜਾ ਗੁੱਸਾ ਚੌਧਰੀ ਤੇ। ਹੁਣ ਇਹ ਗੱਲ ਜਿਹੜੀ ਸੀ ਸਿੰਘਾਂ ਤੱਕ ਜਾਣੀ ਸੀ। ਮਾਝੇ ਏਰੀਏ ਵਿੱਚ ਬਾਰਡਰ ਦੇ ਲਾਗੇ ਭੁੱਸਾ ਪਿੰਡ ਅੱਜ ਵੀ ਵੱਸਦਾ। ਉਹ ਭੁੱਸਿਆਂ ਦੇ ਰਹਿਣ ਵਾਲੇ ਬਾਬਾ ਜੀ ਬਾਬਾ ਬਘੇਲ ਸਿੰਘ ਭੁੱਸਿਆਂ ਵਾਲੇ ਬੜੇ ਯੋਧੇ ਜਰਨੈਲ ਸੀ। baba banta singh ਬਹਾਦਰ ਦੇ ਨਾਲ ਰਲ ਕੇ ਜੰਗ ਲੜੇ ਸੀ। ਤੇ ਜਦੋਂ ਬਾਬਾ ਜੀ ਗ੍ਰਿਫਤਾਰ ਹੋ ਗਏ, ਫਿਰ ਇਹ ਤਤ ਖਾਲਸਾ ਸੀ, ਸਿੰਘ ਆਪੋ ਆਪਣੇ ਆਸਨਾਂ ਤੇ ਆਣ ਕੇ ਸੱਜ ਗਏ, ਆਸਨਾਂ ਤੇ ਰਹੇ। ਬਾਬਾ ਬਘੇਲ ਸਿੰਘ ਉਹਨਾਂ ਜੁਝਾਰੂ ਯੋਧਿਆਂ ਚੋਂ ਸੀ, ਐ ਤਿਆਰ ਬਰ ਤਿਆਰ ਰਹਿੰਦੇ ਸੀ। ਖਾਲਸਾ ਜੀ ਭਾਵੇਂ ਕਿਤੇ ਨਾ ਹੀ ਲੜਨ ਜਾਣਾ ਹੋਵੇ, ਭਾਵੇਂ ਕੋਈ ਵੀ ਕੰਮ ਨਾ ਹੋਵੇ, ਜਦੋਂ ਸਿੰਘ ਅੰਮ੍ਰਿਤ ਵੇਲੇ ਉੱਠਦਾ ਇੱਕ ਵਾਰੀ ਇਦਾਂ ਤਿਆਰ ਬਰ ਤਿਆਰ ਹੋ ਕੇ ਆਪਣੇ ਆਪ ਦਾ ਦਰਸ਼ਨ ਕਰਕੇ ਹੀ ਫਤਿਹ ਬੁਲਾਉਂਦਾ, ਕਿਉਂਕਿ ਸਤਿਗੁਰੂ ਇਦਾਂ ਦੇ ਆ। ਸਿੰਘ ਸਦਾ ਹੀ ਤਿਆਰ ਬਰ ਤਿਆਰ ਰਵੇ, ਇਹ ਸਤਿਗੁਰੂ ਦਾ ਹੁਕਮ ਆ। ਬਾਬਾ ਜੀ ਆ ਤਿਆਰ ਬਰ ਤਿਆਰ ਰਹਿੰਦੇ ਸੀ। ਇਹ ਬਾਬਾ ਮਾਲੀ ਸਿੰਘ, ਬਾਬਾ ਗੁਰਬਖਸ਼ ਸਿੰਘ ਬਾਬੇ ਬਘੇਲ ਸਿੰਘ ਨੂੰ ਜਾ ਕੇ ਮਿਲੇ। ਜਦੋਂ ਫਤਿਹ ਗਜਾਈ, ਬਾਬਾ ਬਘੇਲ ਸਿੰਘ ਨੇ ਆਖਿਆ ਸਿੰਘੋ ਕਿਵੇਂ ਆਏ ਹੋ? ਉਹਨਾਂ ਨੇ ਫਿਰ ਸਾਰੀ ਵਿਥਿਆ ਦੱਸੀ ਹੈ। ਕਵੀ ਜਰਨੈਲ ਸਿੰਘ ਜੀ ਸਭਰਾਵਾਂ ਵਾਲੇ ਲਿਖਦੇ ਨੇ, ਉਹ ਕਹਿੰਦੇ ਮਾਲੀ ਤੇ ਗੁਰਬਖਸ਼ ਸਿੰਘ ਇੱਕ ਅਰਜ਼ ਗੁਜ਼ਾਰੇ, ਸੁਣ ਲੋ ਖਾਂ ਸਿੰਘ ਸਾਹਿਬ ਜੀ ਇਹ ਦੁੱਖ ਸਾਡੇ ਭਾਰੇ, ਉਹ ਢਾਲੇ ਵਾਲੇ ਚੌਧਰੀ ਬਹੁਤੇ ਹੰਕਾਰੇ, ਉਹ ਛੱਡ ਘੋੜੀਆਂ ਖੁੱਲੀਆਂ ਫਸਲਾਂ ਉਜਾੜੇ, ਜੇ ਸਮਝਾਇਆ ਉਸ ਨੂੰ ਉਹ ਬੋਲੀ ਮਾਰੇ, ਕਹਿੰਦਾ ਕੱਟਣੇ ਸਿਰਾਂ ਤੋਂ ਮੈਂ ਕੇਸ ਤੁਮਾਰੇ, ਕੂਲੇ ਰੱਸੇ ਜਾਣਗੇ ਘੋੜੀਆਂ ਨੂੰ ਡਾਰੇ, ਫਿਰ ਵੱਜਣਗੀਆਂ ਘੋੜੀਆਂ ਉਹ ਇੰਜ ਲਲਕਾਰੇ, ਮੁੜ ਆਏ ਹਾਂ ਵੀਰ ਜੀ ਗੁੱਸੇ ਦੇ ਮਾਰੇ, ਰਲ ਕੇ ਜਥੇਦਾਰ ਜੀ ਕੋਈ ਕਰੀਏ ਚਾਰੇ।
ਜਦੋਂ ਫਿਰ ਇਹ ਗੱਲ ਫਿਰ ਖਾਲਸਾ ਜੀ ਬਾਬੇ ਬਘੇਲ ਸੋਹਣੇ ਸੁਣੀ, ਉਹਨੂੰ ਲੱਗ ਅੱਗ ਗਈ। ਇਹ ਅਣਖਾਂ ਵਾਲੇ ਬੰਦਿਆਂ ਦੀ ਗੱਲ ਹੈ ਨਾ ਖਾਲਸਾ ਜੀ, ਜਿਹਨੂੰ ਲੱਥੀ ਚੜੀ ਕੋਈ ਨਹੀਂ, ਉਹਦੇ ਭਾ ਦਾ ਕੋਈ ਮਰ ਜੇ ਕੋਈ ਰਹਿ ਜੇ ਕੀ ਫਰਕ ਪੈਂਦਾ। ਪਰ ਜਿਨ੍ਹਾਂ ਦੀ ਜ਼ਮੀਰ ਜਾਗਦੀ ਆ ਉਹਨਾਂ ਨੂੰ ਪਤਾ ਵੀ ਮਰਨਾ ਤੇ ਇੱਕ ਦਿਨ ਆ, ਮੰਜੀ ਤੇ ਪੈ ਕੇ ਨਹੀਂ ਮਰਨਾ। ਖਾਲਸਾ ਜੀ ਗੋਲੀਆਂ ਖਾ ਖਾ ਨਹੀਂ ਮਰਨਾ, ਗੋਲੀ ਖਾ ਕੇ ਮਰਨਾ। ਹੈਂ, ਮੰਜੇ ਤੇ ਪੈ ਕੇ ਵਿਲਕ ਵਿਲਕ ਕੇ ਮਰਨ ਨਾਲੋਂ ਚੰਗਾ ਨਹੀਂ ਸਿੱਧਾ ਹੋ ਕੇ ਮਰਨਾ। ਇਹ ਸੂਰਮਿਆਂ ਨੂੰ ਇਦਾਂ ਹੀ ਚੰਗਾ ਲੱਗਦਾ ਵਾ। ਬਾਬੇ ਬਘੇਲ ਸੋਹਣੇ ਆਖਿਆ ਹੁੰਦੇ ਕੌਣ ਨੇ, ਗੱਲ ਘੋੜੀਆਂ ਦੀ ਆ ਨਾ। ਬਾਬੇ ਮਾਲੀ ਸਿੰਘ ਨੇ ਆਖਿਆ ਜੀ, ਉਹਨੇ ਆਖਿਆ ਮਾਂ ਨੇ ਪੋਤੀ ਕੋਈ ਨਹੀਂ ਜੰਮਿਆ। ਬਾਬਾ ਜੀ ਕਹਿਣ ਲੱਗੇ ਜੇ ਘੋੜੀਆਂ ਉਹਨੂੰ ਦੇਖ ਗਈਆਂ ਤੇ ਮੇਰਾ ਨਾਮ ਹੀ ਬਘੇਲ ਸਿੰਘ ਨਹੀਂ। ਉਹਨੇ ਆਪਣੇ ਏਰੀਆ 'ਚ ਦੋ ਸਿੰਘ ਇਕੱਠੇ ਕੀਤੇ, ਅਮਰ ਸਿੰਘ ਤੇ ਲਖਮੀਰ ਸਿੰਘ ਘਰਿਆਲੀਆ। ਇਹਨਾਂ ਤਿੰਨਾਂ ਸਿੰਘਾਂ ਨੇ ਰਲੇ, ਦੋ ਉਹ ਰਲੇ, ਹੱਲਾ ਮਾਰ ਕੇ ਘੋੜੀਆਂ ਫੜ ਲਈਆਂ। ਲਿਖਿਆ ਸੁਣ ਕੇ ਅਮਰ ਬਘੇਲ ਸਿੰਘ ਉਹ ਪੁੱਛਿਆਂ ਵਾਲੇ, ਉਹ ਗੁੱਸੇ ਦੇ ਵਿੱਚ ਸੂਰਮੇ ਪੈ ਉੱਠੇ ਕਾਲੇ। ਉਹਨਾਂ ਲੈ ਲਿਆ ਸਿੰਘ ਲਖਮੀਰ ਵੀ ਜੋ ਰਹੇ ਘਰਿਆਲੇ। ਉਹ ਅੱਧੀ ਰਾਤੀ ਆਣ ਪਏ ਖੇਤਾਂ ਦੇ ਦੁਆਲੇ, ਉਹਨਾਂ ਪਕੜ ਘੋੜੀਆਂ ਸਾਰੀਆਂ ਪਾ ਦਿੱਤੇ ਚਾਲੇ। ਫਿਰ ਆਲਾ ਸਿੰਘ ਕੋਲੇ ਵੇਚੀਆਂ ਜਾ ਕੇ ਪਟਿਆਲੇ। ਉਹ ਘੋੜੀਆਂ ਕਿਤੇ ਲਾਗੇ ਬੰਨੇ ਬੰਨ ਲੈਂਦੇ, ਚੌਧਰੀ ਨੇ ਆਣ ਕੇ ਖਿਲਾ ਕੇ ਲੈ ਜਾਣੀਆਂ ਸੀ। ਸਿੰਘਾਂ ਨੇ ਫਾਹ ਹੀ ਵੜਤਾ, ਨਾ ਰਹੀਆਂ ਘੋੜੀਆਂ ਤੇ ਨਾ ਉੱਜਣਗੀਆਂ ਫਸਲਾਂ। ਜਦੋਂ ਘੋੜੀਆਂ ਵੇਚੀਆਂ, 2 ਦਿਨ ਚੌਧਰੀ ਘੋੜੀਆਂ ਲੱਭਦਾ ਰਿਹਾ, ਨਹੀਂ ਲੱਭੀਆਂ। ਉਹਨੇ ਖੋਜੀ ਬੰਦੇ ਲਾਏ, ਖੋਜੀਆਂ ਨੇ ਖੁਰਾ ਲੱਭਿਆ, ਗੱਲ ਪਾਣੀ ਵਾਂਗ ਨਿੱਤਰ ਗਈ ਭਈ ਇਹ ਕੰਮ ਬਘੇਲ ਸਿੰਘ ਪੁੱਛਿਆਂ ਵਾਲੇ ਦਾ ਹੈ। ਉਹਨੇ ਘੋੜੀਆਂ ਵੇਚੀਆਂ ਪਟਿਆਲੇ ਜਾ ਕੇ। ਉਹਨੇ ਫਿਰ ਬਾਬੇ ਬਘੇਲ ਸਿੰਘ ਦੇ ਮਗਰ CID ਲਾਈ, ਪਤਾ ਲੱਗ ਗਿਆ ਭਈ ਬਾਬਾ ਬਘੇਲ ਸਿੰਘ ਹੈ ਕਿੱਥੇ ਹੈ। ਬਾਬਾ ਜੀ ਕਿੱਥੇ ਸਨ? ਜਦੋਂ ਘੋੜੀਆਂ ਵੇਚੀਆਂ ਨਾ ਪਟਿਆਲੇ ਬਾਬੇ ਆਲਾ ਸਿੰਘ ਕੋਲੇ, ਉਹ ਪੈਸੇ ਮਿਲੇ ਵਾਹ ਵਾਹ। ਜੇ ਤੇ ਮੇਰੇ ਵਰਗੇ ਹੁੰਦੇ ਬੋਝੇ ਪਾ ਕੇ ਗਾਂਹ ਜਾਂਦੇ, ਕਿੰਨੇ ਪੁੱਛਣਾ ਸੀ ਕਿੱਥੋਂ ਆਏ ਤੇ ਕਿੱਥੇ ਗਏ। ਉਦੋਂ ਕਿਹੜੇ ਪੈਨ ਕਾਰਡ ਲੱਗਦੇ ਸੀ ਭਈ ਸਰਕਾਰ ਨੂੰ ਪਤਾ ਲੱਗ ਜਾਂਦਾ ਤੁਹਾਡੇ ਖਾਤੇ 'ਚ ਕਿੰਨੇ ਪੈਸੇ ਆ। ਉਦੋਂ ਤੇ ਇਦਾਂ ਦੀ ਵੀ ਪਾਲਿਸੀ ਨਹੀਂ ਸੀ, ਉਹ ਤੇ ਗੁਪਤ ਗੁਪਤ ਗੱਲ ਸੀ ਨਾ, ਮੂੰਹ ਜ਼ਬਾਨੀ ਗੱਲ ਸੀ। ਪਰ ਖਾਲਸਾ ਜੀ ਮੈਂ ਹਿਸਾਬ ਲਾਇਆ, ਜਿਹੜੇ ਜਿੰਦਰੇ ਹੁੰਦੇ ਆ ਨਾ, ਇਹ ਸਾਧਾਂ ਵਾਸਤੇ ਹੁੰਦੇ ਆ, ਚੋਰਾਂ ਵਾਸਤੇ ਕੋਈ ਜਿੰਦਰਾ ਨਹੀਂ ਹੁੰਦਾ। ਜਿੰਨੇ ਮਰਜ਼ੀ ਲਾ ਲਓ, ਚੋਰ ਤਾਂ ਤੇ ਤਾਂ ਬੈਠੇ। ਇਹ ਜਿੰਦਰਾ ਤੇ ਕਿਸੇ ਸਾਧੂ ਵਾਸਤੇ ਹੁੰਦਾ ਵਾ ਵੀ ਚੱਲ ਜਿੰਦਰਾ ਲੱਗਾ ਰਹਿਣ ਦੇ, ਮਨਾ ਕੀ ਕਰਨਾ। ਚੋਰਾਂ ਵਾਸਤੇ ਕੋਈ ਜਿੰਦਰਾ ਜਿੰਦਰਾ ਨਹੀਂ ਹੁੰਦਾ। ਇਹੀ ਗੱਲ ਮਰਦਾਂ ਦੀ ਆ, ਮਰਦਾਂ ਦੀ ਜ਼ਬਾਨ ਹੁੰਦੀ ਆ, ਹੋਰ ਗੱਲ ਕੱਖ ਨਹੀਂ ਹੁੰਦੀ।